ਕਿ ਜਦੋਂ ਦਾ ਮੈਂ ਜੁਆਇਨ ਕੀਤਾ ਬਾਰਡਰ ਰੇਂਜ, ਆਲਮੋਸਟ ਅੱਜ ਨੂੰ ਪੂਰਾ ਇੱਕ ਮਹੀਨਾ ਹੋਇਆ ਜੁਆਇਨ ਕੀਤਾ। ਉਹ ਤੋਂ ਇਹ ਕੋਸ਼ਿਸ਼ ਸੀ ਕਿ ਜਿਹੜੇ ਮਾੜੇ ਅਨਸਰ ਨੇ, ਸਪੈਸ਼ਲੀ ਡਰੱਗਸ ਦਾ ਜਿਹੜਾ ਕੰਮ ਕਰਦੇ ਨੇ, ਉਹ ਤੁਹਾਨੂੰ ਪਤਾ ਕਿ ਇਹ ਬਹੁਤ ਵੱਡਾ ਇੱਕ ਵਿਨਾਸ਼ ਹੈਗਾ, ਇਹਦੇ ਖਿਲਾਫ ਠੋਸ ਕਾਰਵਾਈ ਕੀਤੀ ਹੈ। I have instructed all my SSPs. ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਰੋਜ਼ ਸਾਨੂੰ ਇਹੀ ਗੱਲ ਕਰਦੇ ਆ ਕਿ ਇਹਨਾਂ ਦੇ ਖਿਲਾਫ ਤੁਸੀਂ ਠੋਸ ਕਾਰਵਾਈ ਕਰੋ ਔਰ ਜਿਹੜੇ ਬਿਗ ਫਿਸ਼ ਨੇ ਉਹਨਾਂ ਨੂੰ ਪਕੜਿਆ ਜਾਏ। ਐਸਐਸਪੀ ਪਠਾਨਕੋਟ ਸ਼੍ਰੀ ਸੁਹੇਲ ਮੀਰ ਜੀ ਔਰ ਉਹਨਾਂ ਦੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ। I would say this is a case ਜਿਹੜਾ ਇਹਨਾਂ ਦੀ ਇੰਟੈਲੀਜੈਂਸ, ਇਹਨਾਂ ਦੇ ਹਾਰਡ ਵਰਕ ਦਾ ਔਰ ਇਹਨਾਂ ਦੀ ਇਨਵੈਸਟੀਗੇਟਿਵ ਸਕਿੱਲ ਦਾ ਜਿਹੜਾ ਰਿਜ਼ਲਟ ਹੈ, ਅੱਜ ਤੁਹਾਡੇ ਸਾਹਮਣੇ ਅਸੀਂ ਇਹ ਸਭ ਕੁਝ ਪ੍ਰੈਜ਼ੈਂਟ ਕਰ ਰਹੇ ਹਾਂ। ਕੁਝ ਦਿਨ ਪਹਿਲੇ ਇਹਨਾਂ ਨੇ 17 ਤਰੀਕ ਨੂੰ ਇੱਕ ਗੱਡੀ ਰੋਕੀ ਸੀਗੀ ਮਾਧੋਪੁਰ ਨਾਕੇ ਤੇ। You know this high tech ਨਾਕਾ ਜਿਹੜਾ ਸਾਡਾ ਮਾਧੋਪੁਰ ਹੈਗਾ, ਕਾਫੀ ਉੱਥੇ ਕੁਝ ਅਸੀਂ ਲਗਾਇਆ ਦਾ। ਮੈਂ ਤੁਹਾਨੂੰ ਥੋੜਾ ਤਾਂ ਡਿਟੇਲ ਦੱਸਾਂਗਾ ਕਿ ਇਹ ਬਹੁਤ ਜ਼ਰੂਰੀ ਹੈ। ਜਦੋਂ ਗੱਡੀ ਰੋਕੀ, ਸਿੰਪਲ ਚੈਕਿੰਗ ਸੀ ਗੱਡੀ ਦੀ, ਕੋਈ ਐਸੇ ਵੀ ਕਹੀਏ ਕਿ ਕੋਈ ਸਾਡੇ ਕੋਲ ਜ਼ਿਆਦਾ ਇੰਟੈਲੀਜੈਂਸ ਜਾਂ ਜ਼ਿਆਦਾ ਕਲੂ ਨਹੀਂ ਸੀਗਾ, ਬਟ ਪੁਲਿਸ ਪਾਰਟੀ ਤੋਂ ਜੋ ਐਕਸਪੈਕਟਡ ਹੈ, ਜਦੋਂ ਅਸੀਂ ਕਹਿੰਦੇ ਵੀ ਗੱਡੀਆਂ ਚੈੱਕ ਕਰੋ, ਲੋਕਾਂ ਨੂੰ ਚੈੱਕ ਕਰੋ, ਤਾਂ they did a thorough checking of that Innova vehicle. ਉਸ ਗੱਡੀ ਦੀ ਡਰਾਈਵਰ ਸੀਟ ਦੇ ਥੱਲੇ 5 ਲੱਖ ਰੁਪਏ ਪਿਆ ਸੀ। This was the only clue we had, but ਉਹ ਇੰਟਰਸਟਿੰਗ ਚੀਜ਼ ਇਹ ਸੀ ਕਿ ਉਹ ਨੋਟ ਗਿੱਲੇ ਸੀਗੇ। ਐਸਐਸਪੀ ਸਾਹਿਬ ਨੇ, ਡੀਐਸਪੀ ਲਖਵਿੰਦਰ ਰੰਧਾਵਾ ਨੇ, ਇਹਨਾਂ ਦੀ ਟੀਮ ਨੇ ਉਸ ਚੀਜ਼ ਨੂੰ ਬੜਾ ਗਹਿਰਾਈ ਨਾਲ ਸੋਚਿਆ ਕਿ ਇਹ ਨੋਟ ਗਿੱਲੇ ਕਿਉਂ ਹੋਏ ਆ। ਬੰਦੇ ਉਹ ਡਿਟੇਨ ਕੀਤੇ, ਕੋਸ਼ਿਸ਼ ਕੀਤੀ, ਉਹਨਾਂ ਕੋਲ ਥੋੜੀ ਹੈਰੋਇਨ ਮਿਲੀ। So we registered the case. ਉਹ ਇਸ ਗੱਲ ਦਾ ਕੋਈ ਜਵਾਬ ਨਹੀਂ ਦੇ ਸਕੇ। Then ਕਾਫੀ ਥੋਰੋ ਇਨਵੈਸਟੀਗੇਸ਼ਨ ਇਹਨਾਂ ਨੇ ਟੈਕਨੀਕਲ ਐਨਾਲਿਸਿਸ, ਬਾਕੀ ਚੀਜ਼ਾਂ ਕਰਕੇ ਫਾਈਨਲੀ ਜਦੋਂ ਕੋਈ ਹੱਲ ਨਾ ਲੱਭਿਆ ਤੇ ਇਹਨਾਂ ਨੇ ਉਹਦੀ ਗੱਡੀ ਸੀਗੀ ਉਹ ਸਕਰੂ ਬਾਈ ਸਕਰੂ ਖੋਲ੍ਹਤੀ ਇਹਨਾਂ ਨੇ। This was a very big decision, but ਜਦੋਂ ਇਹਨਾਂ ਨੇ ਮੈਨੂੰ ਦੱਸਿਆ, ਮੈਂ ਕਿਹਾ ਯਾਰ ਮੇਰੀ ਹੰਚ ਆ ਕਿ Drug money ਹੈ ਔਰ ਇਹ ਬੰਦੇ ਡਰੱਗ ਸਮਗਲਰਸ ਨੇ। ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਕਰੋ, you will have good recovery based on my experience. ਅਸੀਂ ਦੋਵਾਂ ਨੇ, ਮਤਲਬ you be surprised ਕਿ ਅਸੀਂ ਦੋਵਾਂ ਨੇ, since Amritsar, Pathankot, it is little away, so we discuss the interrogation techniques also, ਵੀ ਇਹਨਾਂ ਬੰਦਿਆਂ ਨੂੰ ਅਸੀਂ ਕਿਸ ਤਰ੍ਹਾਂ ਬ੍ਰੇਕ ਕਰ ਸਕਦੇ ਹਾਂ। Although SF Saab is a very young and very dynamic officer, but everybody learns with the passage of time. ਹਰ ਆਦਮੀ ਵਕਤ ਦੇ ਨਾਲ ਸਿੱਖਦਾ ਹੌਲੀ ਹੌਲੀ, ਤਾਂ ਐਕਸਪੀਰੀਅੰਸ ਹੁੰਦਾ। ਜਦੋਂ ਸਕਰੂ ਬਾਈ ਸਕਰੂ ਇਹਨਾਂ ਨੇ ਗੱਡੀ ਖੋਲੀ, ਡੀਐਸਪੀ ਡੀ ਸੁਖਜਾਨ ਵਾਲਾ ਟੀਮ ਨੇ, ਤਾਂ then we found out ਕਿ ਉਸ ਗੱਡੀ ਦੀ ਜਿਹੜੀ ਪੈਟਰੋਲ ਦੀ ਟੈਂਕੀ ਸੀਗੀ, ਉਹਨੂੰ ਫੈਬਰੀਕੇਟ ਕੀਤਾ ਗਿਆ ਸੀ। ਉਹਨੂੰ ਕੱਟ ਕੇ ਉਹ ਚ ਕੈਵਿਟੀ ਬਣਾਈ ਗਈ ਸੀਗੀ। ਉਸ ਕੈਵਿਟੀ ਦੇ ਅੰਦਰ ਉਹਨਾਂ ਨੇ 8 ਪੈਕੇਟ ਜਿਹੜੇ ਸੀਗੇ ਹੈਰੋਇਨ ਦੇ, A1 grade ਦੇ, A1 category ਦੀ ਜਿਹੜੀ ਬਿਲਕੁਲ ਪਿਓਰੈਸਟ ਫਾਰਮ ਹੈਗੀ ਹੈ, it is that heroin ਜਿਹੜੀ ਤੁਹਾਡੇ ਸਾਹਮਣੇ ਪਈ ਹੈ। ਉਹ ਇਹਨਾਂ ਨੇ ਫਿਰ ਅੰਦਰੋਂ ਹੱਥ ਪਾ ਪਾ ਕੇ ਇੱਕ ਇੱਕ ਕਰਕੇ ਪੈਕੇਟ ਕੱਢਿਆ and they recovered that heroin. ਉਹਦਾ ਟੋਟਲ weight ਕੀਤਾ ਤੇ 8 ਕਿਲੋ 325 ਗ੍ਰਾਮ ਹੋਇਆ। This is a very pure quality heroin ਜਿਹੜੀ ਇਹ J&K ਤੋਂ ਲੈ ਕੇ ਆਏ ਸੀਗੇ ਔਰ ਇਹਨਾਂ ਨੇ ਜਾ ਕੇ ਤਰਨਤਾਰਨ ਦੇ ਇਲਾਕੇ ਤੋਂ ਇਹਨਾਂ ਨੇ ਆਪਣੇ ਡਿਫਰੈਂਟ ਕੰਟੈਕਟਸ ਨੂੰ, ਡਿਫਰੈਂਟ ਸੋਰਸਸ ਨੂੰ ਇਹਨਾਂ ਨੇ ਵੇਚੀ ਸੀਗੀ। ਇਹ ਹੈਰੋਇਨ ਜਿਹੜੀ ਆ, ਜੇ ਇੰਟਰਨੈਸ਼ਨਲ ਮਾਰਕੀਟ 'ਚ ਚਲੀ ਜਾਏ ਤਾਂ ਇਹਦੀ ਵੈਲਿਊ ਤਕਰੀਬਨ 50 ਕਰੋੜ ਰੁਪਏ ਹੋਏਗੀ। This will be worth more than 50 crore of rupees, ਕਿਉਂਕਿ ਕਈ ਵਾਰ ਜਿਹੜੀ ਹੈਰੋਇਨ ਮਿਲਦੀ ਆ, ਉਹ ਹੁੰਦੀ ਜ਼ਰੂਰ ਆ, ਲੇਕਿਨ ਇੰਨੀ ਪਿਓਰ ਨਹੀਂ ਹੁੰਦੀ। ਇਹਨੂੰ ਇਹ ਜਿੰਨਾ ਮਰਜ਼ੀ ਹੋਰ ਉਤੇ ਉਹ ਕਰਕੇ, ਜਿੰਨਾ ਮਰਜ਼ੀ ਹੋਰ ਅੱਗੇ ਐਡੀਸ਼ਨ ਕਰ ਸਕਦੇ ਸੀਗੇ। ਤੋ ਉਸ ਤੋਂ ਬਾਅਦ when we confronted them, ਫਿਰ ਉਹ ਟੁੱਟ ਗਏ ਕਿ ਹਾਂ ਜੀ, ਬਿਲਕੁਲ ਅਸੀਂ ਲੈ ਕੇ ਆਏ ਸੀਗੇ, ਅਸੀਂ ਇਹ ਪੈਸੇ ਲੈ ਕੇ ਜਾਂਦੇ ਸੀਗੇ ਆਪਣਾ J&K, ਉੱਥੋਂ ਅਸੀਂ ਲੈ ਕੇ ਆਉਂਦੇ ਸੀਗੇ। ਇੱਕ ਖਾਨ ਨਾਮ ਦਾ ਆਦਮੀ ਹੈ, ਉਹਦੇ ਕੋਲ ਅਸੀਂ ਲੈ ਕੇ ਆਉਂਦੇ ਸੀਗੇ। ਇਹ ਦੋ ਲੜਕੇ ਜਿਹੜਾ ਉਸ ਪਕੜੇ ਨੇ, ਇੱਕ ਗੁਰਜੰਟ ਸਿੰਘ ਏਲੀਅਸ ਰਵੀ, ਰੈਜ਼ੀਡੈਂਟ ਆਫ ਤਰਨਤਾਰਨ, ਦੂਸਰਾ ਹੈਗਾ ਸਿਮਰਜੀਤ ਸਿੰਘ ਏਲੀਅਸ ਨਿੱਕਾ ਬਾਠ, ਇਹ ਵੀ ਡਿਸਟ੍ਰਿਕਟ ਤਰਨਤਾਰਨ ਦਾ ਹੈਗਾ। ਸਭ ਤੋਂ ਪਹਿਲੇ ਇਹ ਦੋ ਫੜੇ, ਇਹਨਾਂ ਕੋਲੋਂ ਥੋੜੀ ਹੈਰੋਇਨ ਔਰ 5 ਲੱਖ drug money ਮਿਲੀ। Then ਇਹਨਾਂ ਦੀ ਪੁੱਛਗਿੱਛ ਤੇ we have arrested one man, Jaspreet Singh, Jaspreet Singh son of Jagar Singh, ਇਹ ਵੀ ਤਰਨਤਾਰਨ ਦਾ ਹੈਗਾ। So this is basically drug smuggler ਦਾ ਜਿਹੜਾ ਗੈਂਗ ਆ, ਇਹ ਗੈਂਗ ਆਪਰੇਟ ਕਰ ਰਹੀ ਸੀ ਤਰਨਤਾਰਨ ਤੋਂ।
ਇਹਨਾਂ ਦਾ ਜਿਹੜਾ ਸਰਗਨਾ ਹੈਗਾ, ਉਹ ਹੈਗਾ ਹਰਪਾਲ ਸਿੰਘ ਇਲੀਅਸ ਬਿੱਟੂ ਪਹਿਲਵਾਨ, ਜਿਹੜਾ ਬੀ ਕੈਟਾਗਰੀ ਗੈਂਗਸਟਰ ਹੈ। ਇਸ ਵੇਲੇ ਉਹ ਯੂਕੇ 'ਚ ਹੈ। ਸਾਰਾ ਆਪਰੇਸ਼ਨ ਉਹ ਕੰਟਰੋਲ ਕਰ ਰਿਹਾ ਸੀ। ਉਹਦੀ ਇੰਸਟਰਕਸ਼ਨਸ ਤੇ ਇਹ ਆਉਂਦੇ ਸੀਗੇ। ਇਹ ਕੁਝ ਚੱਕਰ ਪਹਿਲੇ ਵੀ ਲਗਾ ਚੁੱਕੇ ਸੀਗੇ ਔਰ ਇਸ ਵਾਰੀ ਫਿਰ ਆਏ ਸੀਗੇ। ਇਹ ਕਰਦੇ ਕੀ ਸੀਗੇ, ਜਿਹੜਾ ਉਹ ਕੈਵਿਟੀ ਸੀਗੀ, ਜਦੋਂ ਜਾਂਦੇ ਸੀਗੇ, ਪੈਸੇ ਉਸ ਕੈਵਿਟੀ 'ਚ ਪਾ ਕੇ ਛੁਪਾ ਦਿੰਦੇ ਸੀਗੇ। ਹੁਣ ਆਹ ਆਪਾਂ ਸਰਚ ਕਰਦੇ ਹਾਂ, ਅਸੀਂ ਗੱਡੀ ਨੂੰ ਅੰਦਰੋਂ ਬਾਹਰੋਂ ਸਰਚ ਕਰ ਲੈਂਦੇ ਹਾਂ, ਅਸੀਂ ਥੱਲੇ ਮੈਟਲ ਡਿਟੈਕਟਰ ਲਗਾ ਲਿਆ, ਬਾਕੀ ਲਗਾ ਲਿਆ। Money doesn't give any beep, ਕੋਈ ਬੀਪ ਦਿੰਦੀ ਨਹੀਂ। ਇਸ ਵਾਸਤੇ ਡਿਟੈਕਟ ਨਹੀਂ ਸੀ ਹੋ ਪਾਉਂਦਾ ਉਹ। ਤੇ ਜਦੋਂ ਇਹ ਪੈਸੇ ਲੈ ਕੇ ਬਾਰਿਸ਼ ਹੋਈ ਸੀ, ਉਹ ਬਾਰਿਸ਼ ਤਾਂ ਪਾਣੀ ਸਪਲੈਸ਼ ਹੋ ਗਿਆ ਸ਼ਾਇਦ, ਜੋ ਅਸੀਂ ਸਮਝਦੇ ਹਾਂ, ਉਸ ਕੈਵਿਟੀ ਦੇ ਅੰਦਰ ਚਲਾ ਗਿਆ। ਇਹਨਾਂ ਨੇ ਸੋਚਿਆ ਕਿ ਗੱਡੀ ਚੱਲਦੀ, ਨੋਟ ਰੱਖ ਲੈਂਦੇ ਆ, ਹਵਾ ਨਾਲ ਸੁੱਕ ਜਾਣਗੇ and then this will be okay. ਉਹ ਜਿਹੜਾ ਅੱਗੋਂ ਜਿਹੜਾ ਬੰਦਾ ਸੀਗਾ, for certain reasons I will not disclose his name, ਜਿਹਨੇ ਇਹਨਾਂ ਨੂੰ ਸਪਲਾਈ ਕੀਤੀ ਉੱਥੋਂ ਹੈਰੋਇਨ, ਪੈਸੇ ਲੈ ਕੇ, ਉਹਨੇ ਕਿਹਾ ਵੀ ਮੈਂ ਤੁਹਾਡੇ ਗਿੱਲੇ ਨੋਟ ਨਹੀਂ ਲੈਣੇ, ਮੈਨੂੰ ਸਾਫ਼ ਨੋਟ ਦੇ ਕੇ ਜਾਓ। ਸੋ ਇਹਨਾਂ ਦੀ ਗੱਲਬਾਤ ਯੂਕੇ ਤੱਕ ਇਹਨਾਂ ਨੇ ਕਰਾਤੀ ਉਹਦੀ। ਉਹਨੇ ਕਿਹਾ ਕੋਈ ਨਹੀਂ, ਤੂੰ ਡਰੱਗ ਦੇ ਦੇ ਇਹਨਾਂ ਨੂੰ, ਤੈਨੂੰ ਪੈਸੇ ਮੈਂ ਹੋਰ ਤਰੀਕੇ ਨਾਲ ਪਹੁੰਚਾ ਦਿਆਂਗਾ India. ਸੋ ਇਹ ਚਾਰ ਬੰਦੇ ਹਜੇ ਤੱਕ ਸਾਡੇ ਨੋਟਿਸ 'ਚ ਆਏ ਹੈ। ਇਨੋਵਾ ਕਾਰ ਦਾ ਨੰਬਰ ਹੈਗਾ PB 09V 2824, grey colour ਦੀ ਇਨੋਵਾ ਹੈਗੀ ਹੈ। 8 ਕਿਲੋ 315 ਗ੍ਰਾਮ ਅਸੀਂ ਹੈਰੋਇਨ ਬਰਾਮਦ ਕੀਤੀ ਹੈ। 5 ਲੱਖ ਰੁਪਏ ਅਸੀਂ ਜਿਹੜੀ ਹੈਗੀ ਹੈ drug money, ਅਸੀਂ ਉਹ ਹੁਣ ਤੱਕ ਬਰਾਮਦ ਕਰ ਚੁੱਕੇ ਹਾਂ ਔਰ ਇਹਦੇ 'ਚ ਕਾਫੀ ਕੁਝ ਸਾਡੇ ਅੱਗੇ ਤਫਤੀਸ਼ ਚੱਲ ਰਹੀ ਹੈ। ਫਾਰਵਰਡ ਐਂਡ ਬੈਕਵਰਡ ਲਿੰਕੇਜਸ ਅਸੀਂ ਖੋਲ ਰਹੇ ਹਾਂ। ਐਸਐਸਪੀ ਸਾਹਿਬ ਦੀ ਟੀਮ ਔਰ ਇਹਨਾਂ ਦੇ ਸਾਰੇ ਆਫਸਰਸ ਇਸ ਚੀਜ਼ ਤੇ ਲੱਗੇ ਹੋਏ ਹੈ। ਇਹਨਾਂ ਨੇ ਜੰਮੂ ਕਸ਼ਮੀਰ ਪੁਲਿਸ ਨਾਲ ਵੀ ਟਾਈ ਅਪ ਕੀਤਾ। Some people have been rounded up in J&K also ਔਰ ਕੁਝ ਹੋਰ ਜਿਹੜੇ ਨੇ ਉਹ ਤਰਨਤਾਰਨ ਤੋਂ ਵੀ ਅਸੀਂ ਰਾਉਂਡ ਅਪ ਕੀਤੇ ਹੈ। ਸੋ ਮੈਂ ਇਸ ਚੀਜ਼ ਵਾਸਤੇ ਇਹਨਾਂ ਨੂੰ, ਐਸਐਸਪੀ ਸਾਹਿਬ ਨੂੰ, ਸਾਰੀ ਟੀਮ ਨੂੰ ਸ਼ਾਬਾਸ਼ ਦਿੰਦਾ, ਵਧਾਈ ਦਿੰਦਾ ਔਰ ਸਾਡੇ ਡੀਜੀਪੀ ਸਾਹਿਬ ਨੇ ਇਹਨਾਂ ਨੂੰ ਕਾਫੀ ਪੈਟ ਕੀਤਾ ਕਿ it's a good work done. Normally ਅਸੀਂ ਪਕੜਦੇ ਹਾਂ ਕਿਸੇ ਨੂੰ ਤੇ ਸਾਨੂੰ ਚੀਜ਼ ਮਿਲ ਜਾਂਦੀ ਹੈ, ਅਸੀਂ ਉਹਦੀ ਮਤਲਬ ਪੁੱਛ ਗਿੱਛ ਤੇ ਨਿਸ਼ਾਨਦੇਹੀ ਤੇ ਬਰਾਮਦ ਕਰਨੇ ਹਾਂ। ਬਟ ਮੈਂ ਇਹਨੂੰ ਕਿਉਂ ਅੱਛਾ ਮੰਨਦਾ ਕਿ ਇਸ ਨੂੰ ਬਹੁਤ ਅੱਛਾ ਕਿ it is a pure pure investigative skill. Investigation ਦਾ ਮਤਲਬ ਇਹੀ ਹੈ ਕਿ ਛੋਟੇ ਜਿਹੇ ਕਲੂ ਨੂੰ ਪਕੜਨਾ, ਉਹਨੂੰ ਡਿਵੈਲਪ ਕਰਨਾ, ਉਹਨੂੰ ਅੱਗੇ ਤੱਕ ਜਾਣਾ, ਫਿਰ ਉਹਦੇ ਮੁਤਾਬਕ ਉਹਨੂੰ ਸਰ ਅੰਜਾਮ ਦੇ ਕੇ ਤੇ ਜਿਹੜਾ ਅਸਲੀ ਮਕਸਦ ਆ ਉਹਨੂੰ ਹਾਸਲ ਕਰਨਾ।
ਅਕਿਊਜ਼ਡ ਦੇ ਖਿਲਾਫ ਸਰ।
ਐਸਐਸਪੀ ਸਾਹਿਬ ਤੇ ਇਹਨਾਂ ਦੀ ਪੂਰੇ ਗਜ਼ਟਿਡ ਆਫਸਰਸ, ਇਹਨਾਂ ਦੀ ਸੀਆਈਏ ਟੀਮ, ਇਹਨਾਂ ਦੇ ਐਸਐਚਓ ਸੁਜਾਨਪੁਰ ਔਰ ਬਾਕੀ ਸਾਰੇ ਛੋਟੇ ਮੁਲਾਜ਼ਮ ਮੇਰੇ ਸਾਥੀ ਜਿਨ੍ਹਾਂ ਨੇ ਇਸ ਕੇਸ ਤੇ ਕੰਮ ਕੀਤਾ, ਇਹ ਸਾਰੇ ਵਧਾਈ ਦੇ ਪਾਤਰ ਨੇ। ਇਹਨਾਂ ਸਭ ਦੇ ਨਾਮ ਜਿਹੜੇ ਆ ਯੋਗ ਇਨਾਮ ਦੇਣ ਵਾਸਤੇ ਡੀਜੀਪੀ ਸਾਹਿਬ ਨੂੰ ਅਸੀਂ ਰਿਕਮੈਂਡ ਕਰ ਰਹੇ ਹਾਂ। ਜਿਸ ਦਾ ਜੋ ਡਿਊ ਬਣਦਾ, ਜਿਹਦੇ ਨਾਲ ਦੀ ਡਿਸਕ ਬਣਦੀ ਉਹ ਡਿਸਕ ਲਏ, ਜਿਹਦਾ ਕੋਈ ਸਰਟੀਫਿਕੇਟ ਬਣਦਾ ਉਹਨੂੰ ਸਰਟੀਫਿਕੇਟ ਮਿਲੇ, ਜਿਹਦਾ ਕੈਸ਼ ਰਿਵਾਰਡ ਬਣਦਾ ਉਹ ਕੈਸ਼ ਰਿਵਾਰਡ ਮਿਲੇ। So it's a very good recovery, it's a commercial quantity recovery and a heavy recovery and a pure heroin A1 grade recovery ਹੈ, ਜਿਹਨੂੰ ਇੱਕ ਜਿਹੜਾ B category ਦਾ ਗੈਂਗਸਟਰ ਚਲਾ ਰਿਹਾ ਸੀਗਾ, which was not in the knowledge of anybody so far, but very well done by the Pathankot team and they appreciate all kudos. Thank you.
Sir, ਇਹ ਜ਼ਿਲ੍ਹੇ ਦੀ ਪਹਿਲੀ ਰਿਕਵਰੀ ਹੋਏਗੀ ਵੱਡੀ?
I am not aware, but I think 8 kilo recovery ਤਾਂ ਮੈਂ ਵੀ ਰਹਿ ਗਿਆ ਉਸ ਤੋਂ ਬਾਅਦ, ਮੈਂ ਤੇ ਅੱਜ ਤੱਕ ਸੁਣੀ ਨਹੀਂ ਹੈ ਕਿ 8 ਕਿਲੋ ਤੋਂ ਵੱਧ ਰਿਕਵਰੀ ਹੈਗੀ ਹੈ ਪਠਾਨਕੋਟ 'ਚ ਹੋਈ ਹੋਏਗੀ। I think this is the ਸਭ ਤੋਂ ਵੱਡੀ ਰਿਕਵਰੀ ਪਠਾਨਕੋਟ ਦੀ ਇਹੀ ਹੈ ਹੁਣ ਤੱਕ।
ਅਕਿਊਜ਼ਡ ਦੇ ਖਿਲਾਫ ਸਰ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜਿਹੜੀ ਪੁਲਿਸ ਅਰੈਸਟ ਕੀਤੀ?
ਨਹੀਂ, ਇੱਕ ਦੇ ਖਿਲਾਫ ਛੋਟਾ ਜਿਹਾ ਆਰਮਜ਼ ਐਕਟ ਦਾ ਮੁਕੱਦਮਾ ਸੀਗਾ, ਬਟ ਡਰੱਗਸ ਦਾ ਕੋਈ ਮੁਕੱਦਮਾ ਕਿਸੇ ਦੇ ਖਿਲਾਫ ਦਰਜ ਨਹੀਂ ਹੈ।
ਹੋਰ ਵੀ ਕੋਈ ਗਰੁੱਪ ਮੈਂਬਰ ਇਹਨਾਂ ਦੇ ਨਾਲ ਸਰ ਜੁਆਇਨ ਹੋਏ?
ਦੇਖੋ, these are operational things, ਮੈਂ ਬਹੁਤੀ ਡਿਟੇਲਸ ਨਹੀਂ ਸ਼ੇਅਰ ਕਰ ਪਾਵਾਂਗਾ ਇਸ ਪਰ ਅਸੀਂ ਫਾਰਵਰਡ ਬੈਕਵਰਡ ਲਿੰਕੇਜਸ ਨੂੰ ਅਸੀਂ ਫੋਲ ਰਹੇ ਹਾਂ, ਮਿਹਨਤ ਕਰ ਰਹੇ ਹਾਂ ਸਾਰੀ। Process is still on, investigation ਅਜੇ ਵੀ ਚੱਲ ਰਹੀ ਹੈ ਐਂਡ I am hopeful, ਮੇਰੀ ਹੰਚ ਆ ਕਿ ਸਾਨੂੰ ਇਹਦੇ ਚ ਹੋਰ ਰਿਕਵਰੀਜ਼ ਵੀ ਹੋਣ ਦੀ ਸੰਭਾਵਨਾ ਹੈਗੀ।
ਸਰ,
ਬਟ ਇਹ ਨਾਲ ਅਸੀਂ ਕਿਸੇ ਦਾ ਲੱਕ ਤੋੜਤਾ ਉਹਨਾਂ ਦਾ, ਇੱਕ ਵੱਡੇ ਗਰੁੱਪ ਦਾ ਜਿਹੜਾ ਚੁੱਪ ਚਪੀਤਾ ਆਪਣਾ ਕੰਮ ਕਰਕੇ ਤੇ ਹੈਰੋਇਨ ਵੇਚੀ ਜਾ ਰਿਹਾ ਸੀ।
ਸਰ, ਕੁਝ ਟੈਕਨੀਕਲ ਐਵੀਡੈਂਸ ਵੀ ਕਲੀਅਰ ਹੋਏ, ਕੁਝ ਮੋਬਾਈਲ ਫੋਨ ਮਿਲੇ ਹੋਣ ਇਹਨਾਂ ਤੋਂ, ਉਹਨਾਂ ਤੋਂ ਕੁਝ ਇੰਟਰਸੈਪਟ ਹੋਇਆ ਹੋਏ, ਕੁਝ ਇੰਟਰਨੈਸ਼ਨਲ ਲਿੰਕਸ ਜਿਹੜੇ ਹੈਗੇ ਆ ਉਹ ਫੋਲੋ ਕਰ ਰਹੀ ਹੋਏ ਪੰਜਾਬ ਪੁਲਿਸ?
ਹਾਂਜੀ ਹਾਂਜੀ, ਯੈਸ, ਬਿਲਕੁਲ। ਉਹਦੇ ਦੇਖੋ, ਸਾਨੂੰ ਮੋਬਾਈਲ ਮਿਲੇ ਆ, ਉਹਦਾ ਅਸੀਂ ਡਾਟਾ ਪੂਰਾ ਐਨਾਲਾਈਜ਼ ਕੀਤਾ ਹੈਗਾ ਔਰ ਹੋਰ ਵੀ ਕਰ ਰਹੇ ਹਾਂ। ਉਹ ਤੋਂ ਸਾਨੂੰ ਜਿਹੜਾ ਬਿੱਟੂ ਹੈਗਾ ਯੂਕੇ ਵਾਲਾ, ਉੱਥੋਂ ਹੀ ਮਿਲਿਆ ਲਿੰਕ ਸਾਨੂੰ ਉਹਦਾ, because ਉਹਦੀਆਂ ਕਾਲ ਸੀਗੀਆਂ ਇਹਨਾਂ ਦੇ ਮੋਬਾਈਲ 'ਚ and he is presently in UK। ਉਹ ਇਸ ਵੇਲੇ ਇੰਗਲੈਂਡ ਬੈਠਾ, ਉੱਥੋਂ ਸਾਰਾ ਇਹ ਜਿਹੜਾ ਸੀਗਾ ਡਰੱਗ ਕਾਰਟਲ ਜਿਹੜਾ ਸਾਰਾ ਸੀਗਾ, ਉਹ ਇਸ ਸਮਗਲਿੰਗ ਦਾ ਰੈਕੇਟ ਉੱਥੋਂ ਚਲਾ ਰਿਹਾ ਸੀ।
ਸਰ, ਜਿਹੜੀ ਖੇਪ ਫੜੀ ਗਈ ਹੈ, ਫਸਟ ਟਾਈਮ ਇਹਨਾਂ ਨੇ ਲੈਂਦੀ ਹੈ ਜਾਂ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਕੋਈ ਖੇਪ ਹੈ ਤੇ?
ਨਹੀਂ, they had few times, ਇੱਕ ਦੋ ਵਾਰ ਪਹਿਲੇ ਹੀ ਹੋ ਕੇ ਆਏ ਹੈ, but we are working on that. ਉਹ ਜਦ ਤੱਕ ਕਰਨਾ ਲਈ ਕਲੀਅਰ, ਤਦ ਤੱਕ ਮੈਂ ਉਸ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹਾਂਗਾ।
ਇਹ ਸਰ, ਇਹ 5 ਲੱਖ ਰੁਪਏ ਦੀ drug money ਤੁਸੀਂ ਕਹਿੰਦੇ ਵਾਪਸ ਕਰਤੇ ਉਹਨਾਂ ਨੇ ਪੈਸੇ, ਯੂਕੇ 'ਚ ਉਹਨਾਂ ਨੇ ਕਿਹਾ ਵੀ ਅਸੀਂ ਉੱਥੋਂ ਦੇ ਦਾਂਗੇ ਪੈਸੇ। ਇਹਦਾ ਮਤਲਬ ਇਹ ਇੰਟਰਨੈਸ਼ਨਲ ਮਾਰਕੀਟ 'ਚ 50 ਕਰੋੜ ਦੀ ਸੀ, ਵੈਸੇ ਕਾਸਟ ਇਹਦੀ 5 ਲੱਖ।
ਨਹੀਂ, ਪੰਜ ਜਿੰਨੇ ਪੈਸੇ ਲੈ ਕੇ ਗਏ ਸੀ ਖਰੀਦਣ ਵਾਸਤੇ, ਬਾਕੀ ਪੈਸੇ ਦੇ ਆਏ, ਬਾਕੀ ਪੈਸੇ ਦੇ ਆਏ।
ਜੀ। ਜੀ।
5 ਲੱਖ ਜਿਹੜੇ ਜੋ ਨੋਟ ਜ਼ਿਆਦਾ ਗਿਣੇ ਸੀਗੇ, ਉਹ ਅੱਗੇ ਸਮਗਲਰ ਸੀਗਾ, ਉਹਨੇ ਉਹ ਪੈਸੇ ਲੈਣ ਤੋਂ ਇਨਕਾਰ ਹੀ ਕਰ ਦਿੱਤਾ।
ਤੁਸੀਂ ਇਹ ਕਹਿ ਰਹੇ ਹੋ ਇਹ ਏ ਕੈਟਾਗਰੀ ਦੀ ਹੈ। ਪਿਛਲੇ ਸਮੇਂ 'ਚ ਕਈ ਵਾਰੀ ਐਸਾ ਵੀ ਇੰਸਟਾਂਸ ਆਏ ਇੱਥੇ ਹੀ ਪਠਾਨਕੋਟ ਦੇ ਵਿੱਚ ਵੀ, ਉਹ ਬਾਅਦ ਦੇ ਵਿੱਚ ਨਹੀਂ ਨਿਕਲੀ ਉਹ ਉਸ ਕੈਟਾਗਰੀ ਤੇ, ਉਹ ਮੁਕੱਦਮੇ ਬਾਅਦ ਚ ਬਰੀ ਹੋਏ, ਤੇ ਕੀ ਇਹਦਾ ਕੋਈ ਪ੍ਰੋਪਰ ਕਿੱਟ ਸਪੈਸੀਫਿਕ ਸੀਗਾ?
ਨਹੀਂ, ਕੋਈ ਐਸਾ ਸਪੈਸੀਫਿਕ ਇੰਸਟੈਂਸ ਹੈ ਤੁਹਾਡੇ ਕੋਲ?
ਡੀਐਸਪੀ ਸਾਹਿਬ ਇੱਥੇ ਰਹੇ ਪਹਿਲਾਂ, ਉਹ ਸਸਪੈਂਡ ਵੀ ਰਹੇ
ਕਿਹੜੇ?
ਸੀ, ਉਹਨਾਂ ਦਾ ਨਾਮ ਸੀਗਾ।
ਐਨੀਵੇ, ਤੁਸੀਂ ਆਪਣੀ press conference ਮੈਨੂੰ ਦੱਸ ਦੇਣਾ, we will look into it.
ਤੇ ਨਹੀਂ ਸਰ, ਸਿਰਫ ਇਹਦਾ ਅਸੀਂ ਇੰਨਾ ਹੀ ਪੁੱਛਣਾ ਚਾਹੁੰਦੇ ਹਾਂ ਵੀ ਇਹਦੀ ਕੋਈ ਸਪੈਸੀਫਿਕ ਕਿੱਟ ਹੁੰਦੀ ਹੈ ਟੈਸਟ ਕਰਨ ਦੀ ਜਾਂ ਕੋਈ?
ਯੈਸ, ਇਹਦੀ ਸਪੈਸੀਫਿਕ ਕਿੱਟ ਹੁੰਦੀ ਹੈ, ਬਟ ਇਹਦੀ ਜਿਹੜੀ ਜਦੋਂ ਇਹਨੂੰ ਰਿਕਵਰ ਕੀਤਾ, ਹਲਕਾ ਜਿਹਾ ਖੋਲ ਕੇ ਦੇਖਿਆ, ਇਹਦੀ ਓਡਰ ਤੋਂ, ਇਹਦੀ ਸਮੈਲ ਤੋਂ ਹੀ ਪਤਾ ਲੱਗ ਜਾਂਦਾ ਕਿ ਕਿੰਨੀ ਪਿਓਰੈਸਟ ਫਾਰਮ ਕਿੰਨੀ ਹੈਗੀ ਹੈ।
ਜੀ।
ਆਮ ਬੰਦਾ ਜਿਹੜਾ ਇਹਨੂੰ ਜਿਹਨੇ ਨਹੀਂ ਦੇਖਿਆ, ਉਹ ਇਹਦੇ ਕੋਲ ਖੜਾ ਹੋਵੇ, ਹਲਕਾ ਜਿਹਾ ਵੀ ਇਹਨੂੰ ਨਹੀਂ ਸਮੈਲ ਕਰ ਸਕਦਾ, ਉਹਦਾ ਉਹਨੂੰ ਨਸ਼ਾ ਹੋ ਜਾਂਦਾ। It is that purest form.
ਜਦੋਂ ਦਾ ਚੋਣ ਆਦਰਸ਼ ਜਾਬਤਾ ਲੱਗਾ, ਉਸ ਤੋਂ ਬਾਅਦ ਕਿੰਨੀ ਕੁ ਰਿਕਵਰੀ ਹੈ ਮਾਧੋਪੁਰ ਨਾਕੇ ਹਾਈਟੈਕ ਤੋਂ? ਹੋਰ ਕਿਹੜੀ ਰਿਕਵਰੀ ਹੋਈ ਹੈ? ਇਹ ਫਸਟ ਨਾਕਾ
ਨਹੀਂ, ਹੈਰੋਇਨ ਦੀ ਤਾਂ ਨਹੀਂ ਹੋਈ, ਬਟ ਅਸੀਂ ਦੋ ਨਾਕਿਆਂ ਤੋਂ ਆਪਣਿਆਂ ਤੋਂ ਅਸੀਂ ਸ਼ਰਾਬ ਪਕੜੀ ਹੈ।
ਜੀ।
ਤਕਰੀਬਨ 35 ਪੇਟੀਆਂ ਪਕੜੀਆਂ ਸੀ। ਉਹਦੇ 'ਚ ਸਾਨੂੰ 480 ਬੋਤਲਾਂ ਇੱਕ ਜਗ੍ਹਾ ਮਿਲੀਆਂ। ਤੇ ਸਿਮਿਲਰਲੀ ਗੁਰਦਾਸਪੁਰ ਵੀ ਅਸੀਂ ਇੱਕ ਪਰਮਾਨੈਂਟ ਨਾਕੇ ਤੋਂ ਰਿਕਵਰੀ ਕੀਤੀ ਹੈ, ਉੱਥੇ 40 ਪੇਟੀਆਂ ਰਿਕਵਰ ਕੀਤੀਆਂ ਸੀ। ਡਿਫਰੈਂਟ ਰਿਕਵਰੀਜ਼ ਹੋ ਰਹੀਆਂ।
ਡਰੱਗਸ, ਕੋਈ ਡਰੱਗਸ?
ਡਰੱਗ, ਹਾਂਜੀ, ਹਾਂ, ਨਹੀਂ ਚਲੋ, 12 ਕਿਲੋ ਨੇ ਪੋਪੀ ਹਸਕ ਫੜੀ ਨੇ, 12 ਕਿਲੋ।
ਸਰ, ਜਿਸ ਤਰ੍ਹਾਂ ਸਮਗਲਰਸ ਨੇ ਟੈਕਨੀਕ ਚੇਂਜ ਕੀਤੀ ਹੈਗੀ ਹੈ ਡਰੱਗ ਸਪਲਾਈ ਚਲਾਉਣ ਵਾਸਤੇ, ਪੁਲਿਸ ਅਨਦਰ ਮੈਥਡ ਯੂਜ਼ ਕਰ ਰਹੀ ਹੈਗੀ ਹੈ, ਜਿਵੇਂ ਇੰਟਰਨੈਸ਼ਨਲ ਕੁਝ ਪੁਲਿਸਿੰਗ ਜਿਹੜੀ ਹੈਗੀ ਹੈ, ਉਹ ਇਵੇਂ ਦੇ ਮੈਥਡ ਯੂਜ਼ ਕਰਦੀ ਹੈ ਡਰੱਗ ਸਪਲਾਈ ਨੂੰ ਤੋੜਨ ਵਾਸਤੇ, ਕੁਝ ਐਵੇਂ ਦੇ?
ਅਰੇ ਇਹ ਨਾ ਇਹ ਕੰਟੀਨਿਊਸ ਇੱਕ ਪ੍ਰੋਸੈਸ ਹੈ ਜੀ। ਪੁਲਿਸ ਆਪਣੇ ਮੈਥਡ ਅਡਾਪਟ ਕਰਦੀ ਹੈ, ਅਸੀਂ ਆਪਣੀ ਰਿਕਵਰੀਜ਼ ਕਰਦੇ ਹਾਂ। ਜਿਹੜੇ ਕ੍ਰਿਮੀਨਲਸ ਨੇ, ਉਹ ਹਮੇਸ਼ਾ ਸਾਡੇ ਸਿਸਟਮ ਨੂੰ ਦੇਖ ਕੇ ਕੋਸ਼ਿਸ਼ ਕਰਦੇ ਆ ਕਿ ਕੋਈ ਇਹੋ ਜਿਹਾ ਕੰਮ ਕੀਤਾ ਜਿਹੜਾ ਅਸੀਂ ਨਿਗਾਹ 'ਚ ਨਾ ਆਈਏ। ਬਟ ਉਹ ਕਹਿੰਦਾ ਨਾ, ਬੱਕਰੇ ਦੀ ਮਾਂ ਕਬ ਤੱਕ ਖੈਰ ਮਨਾਏਗੀ? 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਕਾਬੂ ਆ ਹੀ ਜਾਂਦੇ ਆ। ਇਹ ਵੀ ਦੇਖੋ ਨਾ, ਸੋਚਿਆ ਸੀ ਕਿ ਉਹਨਾਂ ਨੇ ਕਿ ਅਸੀਂ ਇੰਨਾ ਕੁਝ ਕੀਤਾ, ਉਹਨਾਂ ਨੇ ਅੱਧੀ ਟੈਂਕੀ ਕੱਟ ਕੇ ਉਹਦੀ ਪੈਟਰੋਲ ਦੀ ਤੇ ਉਹ ਚ ਕੈਵਿਟੀ ਬਣਾ ਕੇ ਤੇ ਕਿੱਡਾ ਦੇਖੋ ਜ਼ਬਰਦਸਤੀ ਕਰ ਪਿਆ ਉਹਨਾਂ ਨੇ। And it has been brought to the notice of the senior officers. ਸਾਡੇ ਜਿਹੜੇ ਐਸਟੀਐਫ ਦੇ ਡੀਜੀਪੀ ਸਾਹਿਬ ਨੇ, ਕੁਲਦੀਪ ਸਿੰਘ ਜੀ, ਉਹਨਾਂ ਦੇ ਅਸੀਂ ਸਾਰੇ ਨੋਟਿਸ ਲਿਆਂਦਾ ਹੈਗਾ। ਡੀਜੀ ਸਾਹਿਬ ਨੂੰ ਤਾਂ ਅਸੀਂ ਆਪਣੇ ਡੀਜੀਪੀ ਸਾਹਿਬ ਨੂੰ ਤਾਂ ਨਾਲ ਦੀ ਨਾਲ ਅਸੀਂ ਦੱਸਤਾ ਸੀਗਾ ਐਂਡ he really appreciated. ਇਹ ਦੇਖੋ, ਇਹ ਨਾ ਚੂਹੇ ਬਿੱਲੀ ਦਾ ਖੇਡ ਹੈ। They always try to run and we always catch them. ਅੱਜ ਤੱਕ ਐਸਾ ਤਾਂ ਮੈਂ ਕੋਈ ਦੇਖਿਆ ਨਹੀਂ ਕ੍ਰਿਮੀਨਲ ਜਿਹੜਾ ਅਨਨੋਟਿਸ ਰਹਿ ਜੇ ਜਾਂ ਫੜਿਆ। It's a matter of time only. ਮੈਂ ਕਈ ਵਾਰੀ ਬੈਠ ਕੇ ਸੋਚਦਾ ਹੁੰਦਾ, I follow the crime trail very closely. ਮੈਂ ਕਿਤੇ ਪੋਸਟਡ ਰਵਾਂ, ਚਾਹੇ ਫੀਲਡ 'ਚ ਰਵਾਂ, ਚਾਹੇ ਸਾਈਟ ਤੇ ਰਵਾਂ, ਮੈਂ ਕਿਤੇ ਹੋਰ ਰਵਾਂ, ਤੇ ਮੇਰੀ ਹੈਬਿਟ ਆ, ਮੈਂ ਕ੍ਰਾਈਮ ਦੀ ਨਿਊਜ਼ ਨੂੰ ਬਹੁਤ ਕਲੋਜ਼ਲੀ ਫੋਲੋ ਕਰਦਾ, ਚਾਹੇ ਇਲੈਕਟ੍ਰੋਨਿਕ ਮੀਡੀਆ 'ਚ ਹੋਏ, ਚਾਹੇ ਪ੍ਰਿੰਟ ਮੀਡੀਆ 'ਚ ਹੋਏ। ਤੇ ਮੈਂ ਕਈ ਵਾਰੀ ਸੋਚਦਾ, ਯਾਰ, ਇਹ ਇੰਨਾ ਕੁਝ ਕਰਕੇ ਲੋਕ ਕ੍ਰਾਈਮ ਕਰਦੇ ਆ, ਕੋਈ 12 ਘੰਟੇ ਫੜਿਆ ਜਾਂਦਾ, ਕੋਈ 24 ਘੰਟੇ ਫੜਿਆ, ਸੈਲਡਮ it happens ਕਿ ਕੁਝ ਪੁਲਿਸ ਨੂੰ ਥੋੜਾ ਟਾਈਮ ਜ਼ਿਆਦਾ ਲੱਗਦਾ। ਮਰਡਰਸ ਆਰ ਟ੍ਰੇਸ, ਇਹ ਕਿਉਂ ਕਰਦੇ ਆ ਲੋਕ ਇਹ?
But I was discussing this with some officers, ਤੇ ਫਿਰ ਅਸੀਂ ਇਸ ਨਤੀਜੇ ਤੇ ਪਹੁੰਚੇ ਕਿ ਜਦੋਂ ਇਹ ਕ੍ਰਾਈਮ ਕਰਦੇ ਆ, ਲੋਕ ਸੋਚਦੇ ਵੀ ਅਸੀਂ ਇਹੋ ਜਿਹਾ ਕੰਮ ਕਰ ਲਿਆ, ਅਸੀਂ ਇਹੋ ਜਿਹੀ ਪਲੈਨਿੰਗ ਕਰ ਲਈ ਹੈ ਕਿ ਅਸੀਂ ਪੁਲਿਸ ਦੇ ਕਾਬੂ ਨਹੀਂ ਆਉਂਦੇ। ਬਟ then ਈਸ਼ਵਰ ਸਾਡੇ ਨਾਲ ਆ ਔਰ ਸਾਡੀ ਮਿਹਨਤ, ਸਾਡੀ investigative skill, experience, it helps us to crack those cases and trace the routes and ultimately solve the heinous crime.
ਤੇ ਮੇਨ ਕਿੰਗ ਪਿੰਨ ਤਾਂ ਇਹਦਾ ਯੂਕੇ ਵਾਲਾ ਹੀ ਹੈ।
Bittu ਜੀ, ਬਿੱਟੂ, ਬਿੱਟੂ। ਉਹਦਾ ਪੂਰਾ ਨਾਮ ਹੈਗਾ, his name is Harpal Singh alias Bittu Bhalwan, son of Nishan Singh, resident of Goindwal, district Tarn Taran.
ਇਹ ਸੈਕੰਡ ਜਿਹੜਾ ਜਸਬੀਰ ਸਿੰਘ ਦਾ ਤੁਸੀਂ ਦੱਸ ਰਹੇ।
ਇਹਦੇ ਖਿਲਾਫ ਜਿਹੜਾ ਹੈਗਾ ਹਰਪਾਲ ਦੇ ਤਿੰਨ ਮੁਕੱਦਮੇ ਆਲਰੇਡੀ ਦਰਜ ਨੇ। ਤੁਹਾਨੂੰ ਅਸੀਂ ਪ੍ਰੈਸ ਨੋਟ ਦੇ ਰਹੇ ਹਾਂ, ਉਹ 'ਚ ਸਾਰੀ ਡਿਟੇਲ ਹੈਗੀ ਹੈ। ਜਿਹੜਾ ਗੁਰਜੰਟ ਆ, ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ। ਜਿਹੜਾ ਜਸਪ੍ਰੀਤ ਆ ਉਹ